ਲਓ ਜੀ, ਅੱਜ ਹੋ ਗਿਆ ਕੰਮ ਖਰਾਬ, ਹੋ ਗਿਆ ਕੰਮ ਉਹੀ ਜਿਹਦਾ ਮੈਨੂੰ ਡਰ ਸੀਗਾ। ਇਹ ਨਟ ਗਿਆ ਆਪਣਾ ਟੁੱਟ ਤੇ ਹੁਣ ਇਹਨੂੰ ਕਰਨਾ ਪਊਗਾ ਰਿਪੇਅਰ। ਅੱਜ ਆਪਾਂ ਪਹਿਲਾਂ ਖੇਤ ਵਿੱਚ ਜਾਣ ਤੋਂ ਪਹਿਲਾਂ ਇਹਨੂੰ ਕਰਾਂਗੇ ਰਿਪੇਅਰ ਤੇ ਨਵਾਂ ਨਟ ਮੇਰੇ ਕੋਲ ਹੈਗਾ, ਬਸ ਆਪਾਂ ਰਿਪੇਅਰ ਕਰਨੀ ਆ। ਇਹ ਸਿੱਧਾ ਕਰਨਾ ਪੈਣਾ ਪਹਿਲਾਂ ਤਾਂ, ਇਹ ਮੁੱਸ ਗਿਆ ਤੇ ਇਹ ਦੇਖ ਸਕਦੇ ਇਹ ਸਹੀ ਹੈ ਬਿਲਕੁਲ, ਆਹ ਮੁੱਸ ਗਿਆ। ਤੇ ਇੱਕ ਜਿਹੜਾ ਇੱਥੇ ਕਲੰਪ ਸੀਗਾ ਸਟੀਲ ਦਾ, ਉਹ ਟੁੱਟ ਗਿਆ। ਆਹ ਨਟ ਟੁੱਟਣ ਕਰਕੇ ਨਾ ਇਹ ਜਿਹੜਾ ਉਰੇ ਵਾਲਾ ਕਲੰਪ ਤਾਂ ਉਹ ਵੀ ਟੁੱਟ ਗਿਆ। ਆਪਾਂ ਹੁਣ ਦੋਨੇ ਰਿਪੇਅਰ ਕਰਦੇ ਆ ਥੋੜੇ ਟਾਈਮ ਤੱਕ। ਪਹਿਲਾਂ ਆਪਾਂ ਡੀਜ਼ਲ ਭਰ ਲਈਏ ਟਰੈਕਟਰ 'ਚ, ਕਿਉਂਕਿ ਜੇ ਆਪਾਂ ਇਹਨੂੰ ਰਿਪੇਅਰ ਨਾ ਕਰਿਆ ਇਹਨੇ ਕੁਝ ਹੋਰ ਤੋੜ ਦੂਗਾ। ਆ ਸਾਰੇ ਹੀ ਝਗੰਡਾ ਜਿਹਾ ਪਹਿਲਾਂ ਨਵਾਂ ਪਾਇਆ ਇੱਥੋਂ ਲੈ ਕੇ ਉੱਥੇ ਤੱਕ। ਠੰਡ 'ਚ ਤਾਂ ਕੰਮ ਕਰਨ ਦਾ ਮਜ਼ਾ ਵੀ ਨਹੀਂ ਆਉਂਦਾ। ਜੇ ਠੰਡ ਜੀ ਮਾੜੀ ਜਿਹੀ ਠੀਕ ਹੋਵੇ ਨਾ, ਮੌਸਮ ਵਧੀਆ ਹੋਵੇ, ਕੰਮ ਕਰਨ ਨੂੰ ਵੈਸੇ ਉਹ ਜੀ ਕਰੀ ਜਾਂਦਾ ਜੇ ਮੌਸਮ ਵਧੀਆ ਹੋਵੇ। ਤੇ ਆਹ ਡੀਜ਼ਲ ਭਰਨ ਤੋਂ ਬਾਅਦ ਮਸ਼ੀਨ ਦੀ ਕਰਾਂਗੇ ਰਿਪੇਅਰ, ਜਿਹੜੀ ਉਹ 'ਚ ਪ੍ਰੋਬਲਮ ਆਈ ਹੈ। ਤੇ ਮੇਰੀ ਇੱਕ ਸਲਾਹ ਹੋਰ, ਅੱਜ ਮੈਂ ਟਰੈਕਟਰ ਦੀ ਜਿਹੜੀ ਸਾਫ਼ ਸਫਾਈ ਆ ਇੰਜਣ ਦੀ ਹਵਾ ਨਾਲ, ਉਹ ਮੈਂ ਕਰੇ ਲੈਣਾ ਅੱਜ, ਕਈ ਦਿਨ ਹੋ ਗਏ ਕਰੇ ਨੂੰ। ਜਿਵੇਂ ਫਿਲਟਰ ਫੁਲਟਰ ਝਾੜਨਾ, ਰੇਡੀਏਟਰ ਸਾਫ਼ ਕਰਨੇ, ਉਹ ਵੀ ਅੱਜ ਕਰੇ ਲੈਣਾ, ਕਿਉਂਕਿ ਬਹੁਤ ਦਿਨ ਹੋ ਗਏ ਸਾਫ਼ ਕਰੇ ਨੂੰ, ਮਿੱਟੀ ਬਹੁਤ ਫਸੀ ਹੋ ਗਈ ਉਹ 'ਚ। ਠੰਡ ਕਰਕੇ ਮੈਂ ਵੀ ਨਹੀਂ ਕਰਿਆ ਵੀ ਚੱਲ ਕੋਈ ਨਹੀਂ ਇੱਕ ਦਿਨ ਹੋਰ ਆ, ਇੱਕ ਦਿਨ ਹੋਰ ਐ ਕਰ ਕਰਕੇ ਹਫ਼ਤੇ ਦੇ ਉੱਪਰ ਹੋ ਗਿਆ। ਤੇ ਅੱਜ ਕਰਾਂਗੇ ਸਾਫ਼ ਪੱਕਾ। ਡੀਜ਼ਲ ਫਿਲ ਹੋਣ ਤੋਂ ਬਾਅਦ ਪਹਿਲਾਂ ਮੈਂ ਕਰਾਂਗਾ ਟਰੈਕਟਰ ਦੀ ਸਾਫ਼ ਸਫਾਈ, ਫਿਲਟਰ ਫੁਲਟਰ ਸਾਫ਼ ਕਰੂੰਗਾ, ਉਸ ਤੋਂ ਬਾਅਦ ਲੱਗਾਂਗਾ ਮਸ਼ੀਨ ਨੂੰ, ਕਿਉਂਕਿ ਨਾਲੇ ਥੋੜੀ ਧੁੱਪ ਹੋ ਜਾਊਗੀ ਉੱਥੇ, ਫਿਰ ਘਣ ਚੱਲੂਗਾ ਥੋੜਾ ਜਿਹਾ, ਤਾਂ ਕਰਕੇ ਧੁੱਪ ਆਪਾਂ ਨੂੰ ਚਾਹੀਦੀ ਐ। ਇੰਨੀ ਠੰਡ 'ਚ ਤਾਂ ਰਿਪੇਅਰ ਵੀ ਨਹੀਂ ਹੋਣੀ। ਇੰਨੇ ਆਪਾਂ ਫਿਲਟਰ ਫੁਲਟਰ ਸਾਫ਼ ਕਰ ਲੂੰਗੇ, ਨਾਲੇ ਧੁੱਪ ਨਿਕਲ ਆਊਗੀ, ਮੌਸਮ ਥੋੜਾ ਠੀਕ ਹੋ ਜਾਊਗਾ, ਫੇਰ ਕਰਾਂਗੇ ਮਸ਼ੀਨ ਦੀ ਰਿਪੇਅਰ। ਤੇ ਜਿਹੜਾ ਮਸ਼ੀਨ ਦਾ ਨਟ ਟੁੱਟਿਆ ਉਹ ਮੇਰੇ ਕੋਲ ਨਵਾਂ ਪਿਆ ਏ, ਟਰੈਕਟਰ 'ਚ ਪਿਆ, ਕੱਲ ਮੈਂ ਦੂਜੇ ਫਾਰਮ ਤੋਂ ਲੈ ਆਇਆ ਤਾਂ। ਤੇ ਬਸ ਆਹ ਡੀਜ਼ਲ ਭਰ ਦਿਓ, ਉਹਦੇ ਬਾਅਦ ਆਪਾਂ ਕਰਦੇ ਆ। ਪਹਿਲਾਂ ਟਰੈਕਟਰ ਦਾ ਕਰਕੇ ਸਾਰਾ ਕੰਮ ਨਿਬੇੜ ਕੇ ਫੇਰ ਲੱਗਾਂਗੇ ਮਸ਼ੀਨ ਨੂੰ। ਤੇ ਲਓ ਜੀ ਮਿੱਤਰੋ, ਸਾਢੇ ਤਿੰਨ ਸੌ ਲੀਟਰ ਤੇਲ ਇਹ 'ਚ ਪੈ ਚੁੱਕਾ ਤੇ ਆਟੋ ਕੱਟ ਹੋ ਗਿਆ। ਇਹਦਾ ਮਤਲਬ ਪੰਜਾਹ ਸੱਠ ਲੀਟਰ ਹੋਰ ਪਊਗਾ ਜ਼ਿਆਦਾ ਤੋਂ ਜ਼ਿਆਦਾ। ਤੇ ਉੱਧਰ ਵੀ ਆਪਣਾ ਮੀਟਰ ਹੋ ਗਿਆ ਫੁੱਲ। ਤੇ ਹੁਣ ਆਪਾਂ ਚੱਲਦੇ ਹਾਂ ਟਰੈਕਟਰ ਲੈ ਕੇ ਉੱਥੇ ਜਿੱਥੇ ਹਵਾ ਦਾ ਪ੍ਰਬੰਧ ਆ, ਟੈਂਕੀ ਆ, ਮਤਲਬ ਕੰਪਰੈਸ਼ਰ। ਆਪਾਂ ਟਰੈਕਟਰ ਨੂੰ ਮਾਰਦੇ ਹਾਂ ਹਵਾ ਥੋੜੀ ਜੀ, ਫਿਲਟਰ ਫੁਲਟਰ ਕਰਦੇ ਹਾਂ ਸਾਫ਼ ਤੇ ਰੇਡੀਏਟਰ ਕਰਦੇ ਹਾਂ ਸਾਫ਼ ਅੱਗੇ ਵਾਲੇ, ਤੇ ਤੁਹਾਨੂੰ ਦਿਖਾਨਾ ਹਨਾ। ਲਓ ਮਿੱਤਰੋ, ਆਪਾਂ ਪਹੁੰਚ ਗਏ ਹਵਾ ਦੇ ਜੁਗਾੜ ਕੋਲ ਤੇ ਇਹ ਪਈ ਆ ਗੰਨ, ਤੁਸੀਂ ਦੇਖ ਸਕਦੇ। ਤੇ ਹੁਣ ਆਪਾਂ ਨੂੰ ਟਰੈਕਟਰ ਕਰਨਾ ਪਊਗਾ ਬੰਦ, ਕਿਉਂਕਿ ਟਰੈਕਟਰ ਦੇ ਫਿਲਟਰ ਕੱਢਣੇ ਪੈਣੇ ਆ ਬਾਹਰ। ਤੇ ਹੁਣ ਆਪਾਂ ਸਟੀਅਰਿੰਗ ਨੂੰ ਥੋੜਾ ਇੱਧਰ ਨੂੰ ਮੋੜ ਲੈਂਦੇ ਆ, ਕਿਉਂਕਿ ਇਹਦਾ ਫਿਲਟਰ ਆ ਨਾ ਜਿਹੜਾ ਸਾਹ ਵਾਲਾ ਫਿਲਟਰ ਇੱਥੇ ਲੱਗਿਆ ਹੋਇਆ ਬਿਲਕੁਲ ਬਿਲਕੁਲ ਟਾਇਰ ਦੇ ਅੰਦਰਲੀ ਸਾਈਡ।
ਤੇ ਹੁਣ ਆਪਾਂ ਟਰੈਕਟਰ ਨੂੰ ਕਰਦੇ ਹਾਂ ਬੰਦ। ਹੋ ਗਿਆ ਜੀ ਬੰਦ, ਹੋ ਗਿਆ ਜੀ ਬੰਦ ਟਰੈਕਟਰ, ਪਰ ਹੁਣ ਆਪਣਾ ਹੀਟਰ ਨਹੀਂ ਚੱਲਣਾ ਤੇ ਜਦ ਤੱਕ ਮੈਂ ਫਿਲਟਰ ਫੁਲਟਰ ਸਾਫ਼ ਕਰਨੇ ਟਰੈਕਟਰ ਨੇ ਫੇਰ ਠੰਡਾ ਹੋ ਜਾਣਾ ਬਿਲਕੁਲ।
ਤੇ ਲਓ ਜੀ ਮਿੱਤਰੋ, ਇਸ ਦੇ ਫਿਲਟਰ ਤੇ ਰੇਡੀਏਟਰ ਸਾਫ਼ ਕਰਨ ਵਾਸਤੇ ਪਹਿਲਾਂ ਮੈਨੂੰ ਚੱਕਣੀ ਪਊਗੀ ਸ਼ੋਅ। ਤੇ ਸ਼ੋਅ ਇਹਦੀ ਪੂਰੀ ਫਾਈਬਰ ਦੀ ਬਣੀ ਹੋਈ ਹੈ, ਪਲਾਸਟਿਕ ਦੀ, ਤੇ ਬੜੀ ਤਕੜੀ ਹੈ ਇਹ। ਜਿਹੇ ਉੱਪਰ ਚੜ੍ਹ ਜੇ ਬੰਦਾ, ਇਹ ਕਦੇ ਵੀ ਖਰਾਬ ਨਹੀਂ ਹੁੰਦੀ, ਨਾ ਇਹ ਕਰੈਕ ਹੁੰਦੀ ਆ। ਤੇ ਪਹਿਲਾਂ ਮੈਂ ਇਸਦੇ ਕਰਾਂਗਾ ਰੇਡੀਏਟਰ ਸਾਫ਼। ਤੇ ਰੇਡੀਏਟਰ ਇਸਦੇ ਮੂਹਰੇ ਤਿੰਨ ਚਾਰ ਲੱਗੇ ਹੋਏ ਨੇ, ਤੇ ਪਹਿਲਾਂ ਇਹ ਅੱਗੇ ਵਾਲਾ ਹਿੱਸਾ ਇਹਦਾ ਖੋਲ੍ਹਣਾ ਪੈਂਦਾ ਰੇਡੀਏਟਰਾਂ ਦਾ, ਤੇ ਉਸ ਤੋਂ ਬਾਅਦ ਜਿਹੜਾ ਪਿੱਛੇ ਮੇਨ ਰੇਡੀਏਟਰ ਸਾਫ਼ ਕੀਤਾ ਜਾਂਦਾ। ਤੇ ਹੁਣ ਮੈਂ ਲੱਗਿਆ ਖੋਲ੍ਹਣ ਇਹਦੇ ਫਿਲਟਰ, ਏਅਰ ਫਿਲਟਰ ਸਾਹ ਵਾਲੇ। ਤੇ ਇਸ ਵਿੱਚ ਦੋ ਫਿਲਟਰ ਨੇ, ਇੱਕ ਬੜਾ ਤੇ ਇੱਕ ਛੋਟਾ। ਬੜਾ ਮਤਲਬ ਇੰਨਾ ਕੁ ਬੜਾ ਜਿਵੇਂ ਆਪਣੇ ਟਰੱਕਾਂ 'ਚ ਪੈਂਦੇ ਹੁੰਦੇ ਆ, ਤੁਸੀਂ ਦੇਖ ਸਕਦੇ ਹੋ ਇਹ ਉਹ ਫਿਲਟਰ ਆ। ਤੇ ਛੋਟਾ ਇੰਨਾ ਕੁ ਛੋਟਾ ਜਿਹੜਾ ਆਪਣੇ ਨੋਰਮਲ ਟਰੈਕਟਰਾਂ 'ਚ ਆਪਾਂ ਬੜਾ ਫਿਲਟਰ ਪਾਉਂਦੇ ਹਾਂ, ਉਹ ਉਨਾ ਕੁ ਛੋਟਾ। ਤੇ ਮਿੱਤਰੋ, ਇਹ ਕੰਮ ਕਰਨ ਤੋਂ ਬਾਅਦ ਹੁਣ ਆਪਾਂ ਕਰਾਂਗੇ ਮਸ਼ੀਨ ਰਿਪੇਅਰ। ਇਸ ਤੋਂ ਬਾਅਦ ਮੈਂ ਜਾਵਾਂਗਾ ਮਸ਼ੀਨ ਰਿਪੇਅਰ ਕਰਨ, ਤੇ ਸ਼ਾਇਦ ਮੈਂ ਇਹਦੀ ਵੀਡੀਓ ਨਾ ਬਣਾ ਸਕਾਂ ਰਿਪੇਅਰ ਕਰਦਿਆਂ ਦੀ।
ਲਓ ਜੀ ਮਿੱਤਰੋ, ਇਹ ਤਾਂ ਆਪਾਂ ਕਰ ਲਿਆ ਰਿਪੇਅਰ। ਤੇ ਇਹਦੇ ਨਾਲ ਬਾਹਰ ਅੰਦਰ ਇਹਦੇ ਵੈਸੇ ਨਟ ਹੁੰਦਾ ਇੱਥੇ ਲੱਗਿਆ ਵਾ, ਇਹ ਨਟ ਆਪਾਂ ਕੱਸਤਾ ਤੇ ਹੋਰ ਵੱਧ ਪ੍ਰੋਟੈਕਸ਼ਨ ਵਾਸਤੇ ਨਾ ਬਾਹਰਲੀ ਸਾਈਡ ਤੋਂ ਇਹਨੂੰ ਆਪਾਂ ਨੇ ਇਹ ਪੱਤੀ ਲਾਤੀ, ਤਾਂ ਜੋ ਜਿਹੜਾ ਨਟ ਆ ਇਹ ਇਹਨੂੰ ਧੱਕ ਨਾ ਪਵੇ। ਜੇ ਧੱਕ ਪਊਗੀ ਵੀ ਤਾਂ ਇਹ ਪੱਤੀ ਰੋਕੂਗੀ ਇਹਨੂੰ ਥੋੜਾ ਬਹੁਤਾ। ਕੁਛ ਇਹ ਨਟ ਰੋਕ ਲੂਗਾ ਅੰਦਰ ਵਾਲਾ ਤੇ ਕੁਛ ਇਹ ਪੱਤੀ ਰੋਕ ਲੂਗੀ। ਤੇ ਹੁਣ ਦੇਖੋ ਇਹ ਬਿਲਕੁਲ ਸਿੱਧਾ ਹੋ ਗਿਆ ਇੱਧਰ ਵੀ। ਤੇ ਮਸ਼ੀਨ ਹੋ ਗਈ ਜੀ ਆਪਣੀ ਰਿਪੇਅਰ। ਹੁਣ ਆਪਾਂ ਚੱਲੇ ਆਂ ਖੇਤ 'ਚ, ਖੇਤ 'ਚ ਜਾ ਕੇ ਕਰਦੇ ਆਂ ਕੰਮ ਸ਼ੁਰੂ। ਤੇ
ਲਓ ਮਿੱਤਰੋ, ਆਪਾਂ ਪਹੁੰਚ ਗਏ ਖੇਤ 'ਚ ਤੇ ਕੰਮ ਕਰਤਾ ਆਪਾਂ ਸਟਾਰਟ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦਾ ਆਈਕਨ ਕਰ ਲਓ ਪ੍ਰੈਸ, ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ।